ਗਗਨਮੰਗਲਮ ਗਗਨਮੰਗਲਮ ਸੂਰਯਮੰਗਲਮ ਸੂਰਯਮੰਗਲਮ।
ਅਸੀਂ ਬੜੇ ਤਰ੍ਹਾਂ ਦੇ ਪ੍ਰੋਜੈਕਟਸ ਕਰਦੇ ਹਾਂ, ਫੂਡ ਡਰਾਈਵ ਕਰਦੇ ਹਾਂ, ਸਕੂਲ ਬੈਕਪੈਕ ਸਪਲਾਈ ਕਰਦੇ ਹਾਂ, ਜਿਹੜੇ ਸ਼ੈਲਟਰ ਡੌਗਸ ਵਿੱਚ ਹੁੰਦੇ ਉਹਨਾਂ ਨੂੰ ਦਿੰਦੇ ਹਾਂ, ਔਰ ਵੈਟਰਨਸ ਦੇ ਲਈ ਅਸੀਂ ਵਿੰਟਰ ਪ੍ਰੋਜੈਕਟ ਕਰਦੇ ਹਾਂ, blankets, coat, gloves, caps, so many projects we do.
To new parents and needy families, pet food donation, health and wellness fair, financial assistance to cancer care, scholarship.
Community ਦੇ ਲਈ ਵੱਡੇ ਪੱਧਰ ਤੇ ਕੰਮ ਕਰਨ ਵਾਲੇ ਲੌਂਗ ਆਈਲੈਂਡ ਇੰਡੋ ਅਮੈਰੀਕਨ ਕਲੱਬ ਦੇ ਵੱਲੋਂ ਪਿਛਲੇ ਦਿਨੀ ਆਪਣੀ ਇੰਸਟਾਲੇਸ਼ਨ ਸੈਰੇਮਨੀ ਕਰਵਾਈ ਗਈ, ਜਿਸ ਦੇ ਵਿੱਚ ਕਲੱਬ ਦੀ ਐਗਜ਼ੀਕਿਊਟਿਵ ਕਮੇਟੀ ਦੀ ਮੁੜ ਤੋਂ ਚੋਣ ਕੀਤੀ ਗਈ, ਜਿਸ ਦੇ ਵਿੱਚ ਅੰਜੂ ਸ਼ਰਮਾ ਮੁੜ ਤੋਂ ਕਲੱਬ ਦੇ ਪ੍ਰਧਾਨ ਬਣੇ। ਇਸ ਮੌਕੇ ਨਾਲ-ਨਾਲ ਦੀਵਾਲੀ ਦੀ ਸੈਲੀਬ੍ਰੇਸ਼ਨ ਵੀ ਕੀਤੀ ਗਈ। ਲੌਂਗ ਆਈਲੈਂਡ ਇੰਡੋ ਅਮੈਰੀਕਨ ਲਾਇਨਜ਼ ਕਲੱਬ ਦੀ ਪਿਛਲੇ ਦਿਨੀ ਇੰਸਟਾਲੇਸ਼ਨ ਸੈਰੇਮਨੀ ਹੋਈ। ਇਸ ਕਲੱਬ ਦੇ ਵੱਲੋਂ ਲੰਬੇ ਸਮੇਂ ਤੋਂ ਕਮਿਊਨਿਟੀ ਦੇ ਲਈ ਚੰਗੇ ਕੰਮ ਕੀਤੇ ਜਾ ਰਹੇ ਨੇ। ਜਿੱਥੇ ਵੀ ਕਮਿਊਨਿਟੀ ਨੂੰ ਲੋੜ ਹੁੰਦੀ ਹੈ, ਇਸ ਕਲੱਬ ਦੇ ਵੱਲੋਂ ਵੱਧ ਚੜ੍ਹ ਕੇ ਮਦਦ ਕੀਤੀ ਜਾਂਦੀ ਹੈ, ਚਾਹੇ ਕੈਂਸਰ ਅਵੇਅਰਨੈਸ ਵਾਕ ਹੋਵੇ ਜਾਂ ਫਿਰ ਫੂਡ ਡਰਾਈਵ ਅਤੇ ਲੋੜਵੰਦ ਲੋਕਾਂ ਦੇ ਲਈ ਸਰਦੀਆਂ ਦੇ ਵਿੱਚ ਕੱਪੜਿਆਂ ਸਮੇਤ ਹੋਰ ਬਹੁਤ ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਇਹ ਆਪਣਾ ਯੋਗਦਾਨ ਪਾਉਂਦੇ ਨੇ। ਇਹਨਾਂ ਵੱਲੋਂ ਇਸ ਵਾਰ ਕਲੱਬ ਦੀ ਦੁਬਾਰਾ ਐਗਜ਼ੀਕਿਊਟਿਵ ਕਮੇਟੀ ਬਣਾ ਕੇ ਇਸ ਦੀ ਇੰਸਟਾਲੇਸ਼ਨ ਸੈਰੇਮਨੀ ਕੀਤੀ ਗਈ ਅਤੇ ਅੰਜੂ ਸ਼ਰਮਾ ਨੂੰ ਮੁੜ ਤੋਂ ਇਸ ਕਲੱਬ ਦਾ ਪ੍ਰਧਾਨ ਬਣਾਇਆ ਗਿਆ, ਜਿਸ ਦੇ ਲਈ ਉਹਨਾਂ ਨੇ ਸਭ ਦਾ ਧੰਨਵਾਦ ਕੀਤਾ ਅਤੇ ਮਨੁੱਖਤਾ ਦੀ ਸੇਵਾ ਦਾ ਸੰਦੇਸ਼ ਵੀ ਸਾਂਝਾ ਕੀਤਾ।
ਅੱਜ ਅਸੀਂ ਇੱਥੇ ਮਿੰਟ ਵਿੱਚ ਲੌਂਗ ਆਈਲੈਂਡ ਇੰਡੋ ਅਮੈਰੀਕਨ ਲਾਇਨਸ ਕਲੱਬ ਦੀ ਇੰਸਟਾਲੇਸ਼ਨ ਜਿਹੜੀ ਹੋਣ ਜਾ ਰਹੀ ਹੈ ਐਗਜ਼ੈਕਟਿਵ ਕਮੇਟੀ ਦੀ, ਉਹਦੇ ਲਈ ਅਸੀਂ ਇਕੱਠੇ ਹੋਏ ਹਾਂ। ਅੱਜ ਇੰਸਟਾ ਸਾਡਾ ਡਿਸਟ੍ਰਿਕਟ ਵੀ ਸਾਰਾ ਆਇਆ ਹੋਇਆ ਹੈ ਔਰ ਇਹ ਮੇਰੀ ਸੈਕਿੰਡ ਟਰਮ ਹੈ। ਦੋ ਹਜ਼ਾਰ ਚੌਵੀ 'ਚ ਵੀ ਮੈਂ ਪ੍ਰੈਜ਼ੀਡੈਂਟ ਸੀ ਔਰ ਇਹ ਸੈਕਿੰਡ ਟਰਮ 'ਚ ਫਿਰ ਮੈਨੂੰ ਮੌਕਾ ਮਿਲਿਆ ਹੈ ਕਿ ਕਮਿਊਨਿਟੀ ਦੀ ਸੇਵਾ ਕਰਨ ਦਾ। ਔਰ ਅੱਜ ਅਸੀਂ ਇੱਥੇ ਸਾਰੇ ਇਹ ਇੰਸਟਾਲੇਸ਼ਨ ਲਈ ਇਕੱਠੇ ਹੋਏ ਹਾਂ। ਸਾਰੀ ਐਗਜ਼ੈਕਟਿਵ ਕਮੇਟੀ ਦੀ ਇੰਸਟਾਲੇਸ਼ਨ ਹੋਏਗੀ। ਮੇਰੀ ਰਿਕੁਐਸਟ ਹੈ ਕਿ ਸਾਡੇ ਲਾਇਨਸ ਕਲੱਬ ਨੂੰ ਜੁਆਇਨ ਕਰੋ ਤੇ ਸਾਡੇ ਨਾਲ ਤੁਸੀਂ ਸਹਾਇਤਾ ਕਰੋ, ਮੋਨੇਟਰੀ ਹੈਲਪ ਕਰ ਸਕਦੇ ਹੋ, ਡੋਨੇਸ਼ਨਸ ਦੇ ਸਕਦੇ ਹੋ। ਅਸੀਂ ਬੜੇ ਤਰ੍ਹਾਂ ਦੇ ਪ੍ਰੋਜੈਕਟਸ ਕਰਦੇ ਹਾਂ, ਫੂਡ ਡਰਾਈਵ ਕਰਦੇ ਹਾਂ, ਸਕੂਲ ਬੈਕਪੈਕ ਸਪਲਾਈ ਕਰਦੇ ਹਾਂ, ਜਿਹੜੇ ਸ਼ੈਲਟਰ ਡੌਗਸ ਵਿੱਚ ਹੁੰਦੇ ਉਹਨਾਂ ਨੂੰ ਦਿੰਦੇ ਹਾਂ, ਔਰ ਵੈਟਰਨਸ ਦੇ ਲਈ ਅਸੀਂ ਵਿੰਟਰ ਪ੍ਰੋਜੈਕਟ ਕਰਦੇ ਹਾਂ, blankets, coat, gloves, caps, so many projects we do. ਸਾਡੀ ਵੈਬਸਾਈਟ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਸ ਸਾਡੇ ਨਾਲ ਜੁੜੋ ਤੇ ਤਾਂ ਕਿ ਹੋਰ ਮਨੁੱਖਤਾ ਦੀ ਸੇਵਾ ਕੀਤੀ ਜਾ ਸਕੇ।
ਇਸ ਸੰਬੰਧ ਦੇ ਵਿੱਚ ਇੱਕ programme mint restaurant garden city ਦੇ ਵਿੱਚ ਉਲੀਕਿਆ ਗਿਆ ਸੀ, ਜਿਸ ਵਿੱਚ ਲਾਇਨਸ ਕਲੱਬ ਦੇ ਸਾਰੇ ਮੈਂਬਰਾਂ ਨੇ ਹਿੱਸਾ ਲਿਆ ਅਤੇ ਨਵੇਂ ਅਹੁਦੇਦਾਰਾਂ ਨੂੰ ਵਧਾਈ ਦਿੱਤੀ। ਇਸ ਮੌਕੇ ਜੇ ਜਸਬੀਰ ਸਿੰਘ ਵੀ ਪਹੁੰਚੇ ਹੋਏ ਸਨ।
ਅੱਜ ਅਸੀਂ ਮਿੰਟ ਰੈਸਟੋਰੈਂਟ ਗਾਰਡਨ ਸਿਟੀ ਵਿੱਚ ਲਾਇਨਸ ਕਲੱਬ ਵਾਸਤੇ ਇਕੱਠੇ ਹੋਏ ਹਾਂ।
ਦੀਵਾਲੀ ਵੀ ਮਨਾ ਰਹੇ ਹਾਂ, ਇੰਸਟਾਲੇਸ਼ਨ ਵੀ ਹੈਗੀ ਹੈ, ਕਿਉਂਕਿ ਮੈਂ ਮੁਬਾਰਕਾਂ ਦਿਆਂਗਾ ਅੰਜੂ ਸ਼ਰਮਾ, ਜੋ ਕਿ ਦੂਸਰੀ ਵਾਰ ਪ੍ਰੈਜ਼ੀਡੈਂਟ ਬਣਨ ਜਾ ਰਹੇ ਨੇ ਤੇ ਅੱਜ ਉਹਨਾਂ ਦੀ ਪੂਰੀ ਟੀਮ ਓਥ ਲਏਗੀ, ਇੰਸਟਾਲੇਸ਼ਨ ਹੋਏਗੀ। ਤੇ ਮੁਬਾਰਕਾਂ ਦੇ ਪਾਤਰ ਸੰਜੂ ਸ਼ਰਮਾ ਵੀ ਨੇ, ਉਹਨਾਂ ਦੀ ਵੀ ਬਹੁਤ ਮਿਹਨਤ ਹੈ ਤੇ ਉਹਨਾਂ ਦੀ ਟੀਮ ਦੀ ਵੀ ਬੜੀ ਮਿਹਨਤ ਹੈ। ਬਹੁਤ ਅੱਛੇ ਅੱਛੇ ਕੰਮ ਕਰਦੇ ਨੇ ਲਾਇਨਸ ਕਲੱਬ ਤੇ ਇਹਨਾਂ ਨੇ ਮਿਸਾਲ ਕਾਇਮ ਕਾਇਮ ਕੀਤੀ ਹੈ ਜੋ ਇਹਨਾਂ ਨੇ ਪਿਛਲੇ ਸਾਲ ਕੰਮ ਕੀਤਾ ਹੈ।
ਇਸ ਤੋਂ ਇਲਾਵਾ ਇਸ ਮੌਕੇ ਵੱਖ-ਵੱਖ ਤਰ੍ਹਾਂ ਦੀਆਂ ਪਰਫਾਰਮੈਂਸ ਵੀ ਕਰਵਾਈਆਂ ਗਈਆਂ, ਜਿੱਥੇ ਭਾਰਤੀ ਕਲਚਰ ਦੇ ਨਾਲ ਸੰਬੰਧਿਤ ਪਰਫਾਰਮੈਂਸ ਦਾ ਲੋਕਾਂ ਨੇ ਖੂਬ ਆਨੰਦ ਮਾਣਿਆ।
भूमिमङ्गलम् उदकमङ्गलम् अग्निमङ्गलम् वायुमङ्गलम् वायुमङ्गलं गगनमङ्गलं गगनमङ्गलं सूर्यमङ्गलं सूर्यमङ्गलम्।
ਇਸ ਮੌਕੇ ਕਮਿਊਨਿਟੀ ਨੂੰ ਵੀ ਅਪੀਲ ਕੀਤੀ ਗਈ ਕਿ ਲਾਇਨਸ ਕਲੱਬ ਜਾਂ ਫਿਰ ਇਹੋ ਜਿਹੀਆਂ ਹੋਰ ਸੰਸਥਾਵਾਂ ਦੇ ਨਾਲ ਜੁੜ ਕੇ ਕਮਿਊਨਿਟੀ ਦੀ ਮਦਦ ਕੀਤੀ ਜਾਵੇ। ਇਸ ਮੌਕੇ ਇੰਸਟਾਲੇਸ਼ਨ ਸੈਰੇਮਨੀ ਦੇ ਨਾਲ-ਨਾਲ ਦੀਵਾਲੀ ਵੀ ਸੈਲੀਬ੍ਰੇਟ ਕੀਤੀ ਗਈ।
Diwali is a festival, my very favorite festival, I would say. I know even after Diwali, when we light diya at home or a candle, you know, it's just a symbolism, like we are asking God to take away the darkness of from our life, whether that is leading to wisdom or doing good or to serve the community or the country.
Food and clothes drive, eyeglasses donation programs, school supplies and blanket drives, support to new parents and needy families, pet food donation, health and wellness fair, financial assistance to cancer care, scholarship to support deserving students in their higher education, along with hygiene awareness campaign, culture celebration, and education events. Our guiding motto, we serve, continue to inspire every project and every effort we undertake. Together, we strive to make a difference, one act of kindness at a time.
ਇਸ ਮੌਕੇ ਦੀਵੇ ਵੀ ਜਗਾਏ ਗਏ ਅਤੇ ਪਹੁੰਚੇ ਹੋਏ ਲੋਕਾਂ ਦੇ ਲਈ ਖਾਣ ਪੀਣ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ। ਇਸ ਤਰ੍ਹਾਂ ਦੀਆਂ ਸੰਸਥਾਵਾਂ ਕਮਿਊਨਿਟੀ ਦੇ ਲਈ ਇੱਕ ਉਦਾਹਰਣ ਨੇ, ਜੋ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਰਹਿ ਕੇ ਵੀ ਕਮਿਊਨਿਟੀ ਲਈ ਵੱਡੇ ਪੱਧਰ ਤੇ ਕੰਮ ਕਰ ਰਹੀਆਂ ਨੇ ਅਤੇ ਲਾਇਨਸ ਕਲੱਬ ਦੇ ਇਸ ਕੰਮ ਦੀ ਚੌ ਪਾਸਿਓਂ ਸ਼ਲਾਘਾ ਹੋ ਰਹੀ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.